ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਗਰਮੇਲ ਸਿੰਘ ਖਾਲਸਾ ਇਸ ਇਥੋਂ ਮੌਜੂਦਾ ਮੇਰੀ ਵਾਈਫ ਸਰਪੰਚ ਹੈ ਬੀੜਤਲਾ ਦੀ ਇਹ ਰੋਸ ਪ੍ਰਦਰਸ਼ਨ ਇਹ ਕਹਣਾ ਚੁਣੇ ਜਿਹੜਾ ਸਾਡਾ ਬੀੜਤਲਾ ਇੱਥੇ ਲੱਗ 6 ਬਸਤੀਆਂ ਤੇ 3 ਪੰਚਾਇਤਾਂ ਤੇ ਜਿਹੜਾ ਇਹ ਰਸਤਾ ਮੇਨ ਹੈ ਸਾਰਾ ਸ਼ਹਿਰ ਨਾਲ ਸਾਨੂੰ ਜੋੜਦਾ ਹੈ ਤੇ ਇਹਦਾ ਐਡਾ ਮੰਦਾ ਹਾਲ ਹੈ ਵੀ ਇੱਥੋਂ ਦੀ ਕੋਈ ਤੁਰ ਕੇ ਜਾਂ ਸਾਈਕਲ ਤੇ ਲੰਘਣਾ ਬਹੁਤ ਔਖਾ ਹੈ ਇਸ ਤੋਂ ਪਹਿਲਾਂ ਇੱਥੇ ਸਾਡਾ ਇੱਕ ਮੈਥ ਟੀਚਰ ਦੀ ਇੱਥੇ ਡਿੱਕ ਲੱਤ ਟੁੱਟ ਚੁੱਕੀ ਹੈ ਤੇ ਪਿੰਡ ਦੇ ਵਿੱਚ 5-7 ਬੰਦੇ ਹੋਰ ਇਥੇ ਡੇਕ ਕੇ ਨਕਾਰਾ ਹੋ ਚੁੱਕੇ ਆ ਤੇ ਸਾਡੇ ਪਿੰਡ ਦੀਆਂ ਜਿਹੜੀਆਂ ਇਥੋਂ ਲਗਭਗ 50 ਬੀਬੀਆਂ ਆ ਜਿਹੜੀਆਂ ਰੋਜ਼ ਸ਼ਹਿਰ ਦੇ ਵਿੱਚ ਅਸਬੀਟ ਖੇਤਰਾਵਾਂ ਦੇ ਵਿੱਚ ਕੰਮ ਕਿਉਂਕਿ ਚ ਬੱਸ ਹੁੰਦੀ ਐ ਮਾੜੀ ਸੜਕ ਹੋਣ ਕਰਨਾ ਬੱਸ ਪਿੰਡ ਦੇ ਵਿੱਚ ਐਂਟਰੀ ਨਹੀਂ ਕਰਦੀ ਤੇ ਇਹ ਜਿਹੜੀ ਸੜਕਾਂ ਵਧੀਆ ਬਣੀ ਸੀ ਅੱਜ ਤੋਂ 6 ਸਾਲ ਪਹਿਲਾਂ ਤੇ ਪ੍ਰੰਤੂ ਇਥੇ ਇੱਕ ਸਾਨੂੰ ਡਰੀਮ ਸਿਟੀ ਨੇ ਕਲੋਨੀ ਬਣਾਈ ਆ ਤੇ ਬਠਿੰਡਿਆ ਰਕਵਾ ਉਹਨਾਂ ਦਾ ਤੇ ਉਹ ਜਗ੍ਹਾ ਦੀ ਕੋਈ ਮਰਬੇਬੰਦੀ ਨਹੀਂ ਹੋਈ ਸੀ ਉਹਨੂੰ ਕੋਈ ਰਾਹ ਨਹੀਂ ਲੱਗਦਾ ਸੀ ਤੇ ਇਹ ਸਾਡੇ ੱੱਕੇ ਨਾਲ ਇੱਥੋਂ ਦੀ ਉਹਨਾਂ ਨੇ ਰਾਹ ਲਾਇਆ ਜੋ ਕਿ ਪੰਜਾਬ ਸਰਕਾਰ ਦੀ ਨਹਿਰੀ ਮਹਿਕਮੇ ਦੀ ਜ਼ਮੀਨ ਹੈ ਨਾ ਇਹਨੂੰ ਕੋਈ ਵੇਚਣ ਦਾ ਨਾ ਖਰੀਦਣ ਦਾ ਉਹਨਾਂ ਕੋਲੇ ਕੋਈ ਅਧਿਕਾਰ ਨਹੀਂ ਤੇ ਅਸੀਂ ਉਹਨਾਂ ਨੂੰ ਬਾਰ-ਬਾਰ ਮੰਨਤਾ ਕੀਤੀਆਂ ਜਾ ਕੇ ਉਹਨਾਂ ਨੂੰ ਮਿਲੀ ਪੰਚਾਇਤੀ ਤੌਰ ਤੇ ਵੀ ਕਲੱਬ ਵੀ ਵੀ ਜਨਾਬ ਇਹ ਸੜਕ ਦਾ ਐਡਾ ਮੜਾ ਹਾਲ ਹੈ ਤੁਸੀਂ ਇੱਥੇ 10 ਕਿੱਲਾਂ ਦੇ ਵਿੱਚੋਂ ਸਾਰਾ ਮਟੀਰੀਅਲ ਇੱਥੋਂ ਦੀ ਲੰਘਾ ਸੜਕ ਟੁੱਟ ਗਈ ਬਰਹਾਲ ਹੋ ਗਿਆ ਵੀ ਸਾਡੀ ਸੜਕ ਠੀਕ ਕਰਾ ਦਿਓ ਉਹਨਾਂ ਠੀਕ ਕਰੇ ਕਰਾਈ ਅਸੀਂ ਮਾਨਯੋਗ ਐਸ.ਐਚ.ਓ. ਸਾਹਿਬਾਨ ਥਾਣਾ ਸਦਰ ਉਹਨਾਂ ਨੂੰ ਵੀ ਬਾਰ-ਬਾਰ ਮਿਲੇ ਜਿਹੜਾ ਐਸ.ਐਚ.ਓ. ਆਉਂਦਾ ਉਹਨੂੰ ਮਿਲਦੇ ਤਿੰਨ ਐਸ.ਐਚ.ਓ. ਸਾਹਿਬਾਨ ਕੋਲ ਇਹਨਾਂ ਨੇ ਵਾਅਦਾ ਕੀਤਾ ਵੀ ਸੜਕ ਠੀਕ ਕਰਾ ਦੇਗੇ ਪਰੰਤੂ ਇਹਨਾਂ ਨੇ ਸੜਕ ਠੀਕ ਨਹੀਂ ਕਰਾਈ ਹੁਣ ਅਸੀਂ ਅੱਜ ਤੋਂ ਲਗਭਗ 20 ਦਿਨ ਪਹਿਲਾਂ ਮਾਨਯੋਗ ਡਿਪਟੀ ਕਮਿਸ਼ਨਰ ਬਠਿੰਡਾ ਸਾਹਿਬ ਨੂੰ ਵੀ ਬੇਨਤੀ ਕੀਤੀ ਸੀ ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਤੇ ਅਸੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਵੀ ਰਜਿਸਟਰੀ ਲੈਟਰ ਭੇਜ ਚੁੱਕੇ ਹਾਂ ਵੀ ਸਾਡੀ ਸੁਣਵਾਈ ਹੋਵੇ ਤੇ ਮਾਨਯੋਗ ਐਸ.ਸੀ. ਕਮਿਸ਼ਨਰ ਜੋ ਅਣ ਸੁਚੇਤ ਜਾਂਤੀਆਂ ਭਲਾਈ ਬਣਿਆ ਹੋਇਆ ਉਦੋਂ ਕੋਲੇ ਵੀ ਇਸੀ ਆਦਾ ਦੁੱਖ ਰੋਇਆ ਕਿੰਨੀ ਕਿ ਸਮੱਸਿਆ ਆ ਰਹੀ ਹੈ ਸਮੱਸਿਆ ਪੂਰੀ ਮੇਜਰ ਸਮੱਸਿਆ ਹੀ ਸਾਰੇ ਪਿੰਡ ਦਾ ਰਸਤਾ ਇਹ ਹੀ ਹੈ ਇਸ ਤੋਂ ਤਿੰਨ ਪੰਚਾਇਤਾਂ ਬਣੀਆਂ ਹੋਆਂ ਐ ਤੇ ਜਿਹੜੀ ਲਗਭਗ 12000 ਇੱਥੋਂ ਦੀ ਪਾਪੂਲੇਸ਼ਨ ਹੈ ਤੇ ਸਾਰਿਆਂ ਦਾ ਇੱਕੋ ਰਸਤਾ ਇਹ ਹੈ ਸ਼ਹਿਰ ਜਾਂਦੀਆਂ ਹੋਣਗੇ ਲੇਡੀਜ਼ ਹਾਂ ਇੱਥੇ ਹੀ ਬਹੁਤ ਰਜਾਨਾ ਹੁਣ ਤੁਰ ਕੇ ਕੋਈ ਲੰਘ ਨਹੀਂ ਸਕਦਾ ਜੀ ਤੇ ਜਦੋਂ ਮੀਂਹ ਪਿਆ ਜਾਂਦਾ ਤੇ ਛੱਪੜ ਦਾ ਰੂਪ ਧਾਰਨ ਕਰ ਜਾਂਦਾ ਤੇ ਬਹੁਤ ਸਾਰੇ ਲੋਕਾਂ ਨੂੰ ਬਿਮਾਰੀਆਂ ਵੀ ਫੈਰੀਆਂ ਕੋਈ ਤੇ ਮੱਛਰ ਪਲਦੇ ਆਈ ਮੰਗ ਹੀ ਕਰਦੇ ਆ ਵੀ ਇੱਕ ਤਾਂ ਜਿਹੜੀ ਸਾਡੀ ਸੜਕ ਦੀ ਰਿਪੇਅਰ ਕੀਤੀ ਜਾਵੇ ਨੂੰ ਨਵੇਂ ਰੂਪ ਦੇ ਵਿੱਚ ਬਣਾਇਆ ਜਾਵੇ ਜਲਦੀ ਤੋਂ ਜਲਦੀ ਤੇ ਦੂਜਾ ਜਿਹੜੇ ਕਲੋਨੀ ਮਾਲਕਾਂ ਨੇ ਸੜਕ ਤੋੜੀ ਐ ਇਹਨਾਂ ਨੂੰ ਜੁਰਮਾਨਾ ਪਾ ਕੇ ਬੰਦੀ ਕਾਰਵਾਈ ਕੀਤੀ ਜਾਵੇ ਜਦੋਂ ਨੂੰ ਕਲੋਨੀ ਨੂੰ ਰਸਤਾ ਲੱਗਦਾ ਹੀ ਨਹੀਂ ਤੇ ਜਿੱਧਰ ਦੀ ਕਲੋਨੀ ਦਾ ਰਸਤਾ ਉਧਰ ਦੀ ਲੰਘਣਾ ਇਹ ਸਾਡੀ ਐਸਸੀ ਭਾਈਚਾਰੇ ਨੂੰ ਜਿਹੜੀ ਜ਼ਮੀਨ ਹੈ ਸੈਂਟਰ ਸਰਕਾਰ ਵੱਲੋਂ ਰਾੜ ਕੀਤੀ ਗਈ ਹੈ ਅੱਜ ਇਹਨਾਂ ਨੇ ਰਾਹ ਖਤ ਰੋਕੀ ਐ ਕੱਲ ਨੂੰ ਕੋਈ ਹੋਰ ਤੇ ਢਾੜ ਆ ਕੇ 10 20 ਕਿੱਲਾਂ ਤੇ ਕਬਜ਼ਾ ਕਰਕੇ ਕਲੋਨੀ ਬਣਾਊਗਾ ਇਹਦੇ ਤੇ ਹੁਣੇ ਬੰਦੀ ਕਾਰਵਾਈ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਗਰਮੇਲ ਸਿੰਘ ਖਾਲਸਾ ਇਸ ਇਥੋਂ ਮੌਜੂਦਾ ਮੇਰੀ ਵਾਈਫ ਸਰਪੰਚਾ ਬੀੜਤਲਾ ਦੀ ਇਹ ਰੋਸ ਪ੍ਰਦਰਸ਼ਨ ਇਹ ਕਹਣਾ ਚੁਣੇ ਜਿਹੜਾ ਸਾਡਾ ਬੀੜਤਲਾ ਇੱਥੇ ਲੱਗ 6 ਬਸਤੀਆਂ ਤੇ 3 ਪੰਚਾਇਤਾਂ ਤੇ ਜਿਹੜਾ ਇਹ ਰਸਤਾ ਮੇਨ ਹੈ ਸਾਰਾ ਸ਼ਹਿਰ ਨਾਲ ਸਾਨੂੰ ਜੋੜਦਾ ਹੈ ਤੇ ਇਹਦਾ ਐਡਾ ਮੰਦਾ ਹਾਲ ਹੈ ਵੀ ਇਥੋਂ ਦੀ ਕੋਈ ਤੁਰ ਕੇ ਜਾਂ ਸਾਈਕਲ ਤੇ ਲੰਘਣਾ ਬਹੁਤ ਔਖਾ ਹੈ ਇਸ ਤੋਂ ਪਹਿਲਾਂ ਇੱਥੇ ਸਾਡੇ ਇੱਕ ਮੈਥ ਟੀਚਰ ਦੀ ਇੱਥੇ ਡਿੱਗ ਲੱਤ ਟੁੱਟ ਚੁੱਕੀ ਹੈ ਤੇ ਪਿੰਡ ਦੇ ਵਿੱਚ 5-7 ਬੰਦੇ ਹੋਰ ਇੱਥੇ ਡਿੱਕੇ ਨਕਾਰਾ ਹੋ ਚੁੱਕੇ ਆ ਤੇ ਸਾਡੇ ਪਿੰਡ ਦੀਆਂ ਜਿਹੜੀਆਂ ਇੱਥੋਂ ਲਗਭਗ 50 ਬੀਬੀਆਂ ਆ ਜਿਹੜੀਆਂ ਰੋਜ਼ ਸ਼ਹਿਰ ਦੇ ਵਿੱਚ ਪ੍ਰਾਈਵੇਟ ਖੇਤਰਾਵਾਂ ਦੇ ਕੰਮ ਚੋਂਕ ਚ ਬਸ ਹੁੰਦੀ ਹੈ ਮਾਰੀ ਸੜਕ ਹੋਣ ਕਰਨਾ ਬਸ ਪਿੰਡ ਦੇ ਵਿੱਚ ਇੰਟਰੀਨ ਕਰਦੀ ਤੇ ਇਹ ਜਿਹੜੀ ਸੜਕਾਂ ਵਧੀਆ ਬਣੀ ਸੀ ਅੱਜ ਤੋਂ 6 ਸਾਲ ਪਹਿਲਾਂ ਤੇ ਪਰੰਤੂ ਇੱਥੇ ਇੱਕ ਸਾਨੂੰ ਡ੍ਰੀਮ ਸਿਟੀ ਨੇ ਕਲੋਨੀ ਬਣਾਈ ਐ ਤੇ ਬਠਿੰਡਿਆ ਰਕਵਾ ਉਹਨਾਂ ਦਾ ਤੇ ਉਹ ਜਗ੍ਹਾ ਦੀ ਕੋਈ ਮਰੱਬੇਬੰਦੀ ਨਹੀਂ ਹੋਈ ਸੀ ਉਹਨੂੰ ਕੋਈ ਰਾਹ ਨਹੀਂ ਲੱਗਦਾ ਸੀ ਤੇ ਇਹ ਸਾਡੇ ੱੱੱਕੇ ਨਾਲ ਇੱਥੋਂ ਦੀ ਉਹਨਾਂ ਨੇ ਰਾਹ ਲਾਇਆ ਜੋ ਕਿ ਪੰਜਾਬ ਸਰਕਾਰ ਦੀ ਨਹਿਰੀ ਮਹਿਕਮੇ ਦੀ ਜ਼ਮੀਨ ਹੈ ਨਾ ਇਹਨੂੰ ਕੋਈ ਵੇਚਣ ਦਾ ਨਾ ਖਰੀਦਣ ਦਾ ਉਹਨਾਂ ਕੋਲੇ ਕੋਈ ਅਧਿਕਾਰ ਨਹੀਂ ਤੇ ਅਸੀਂ ਉਹਨਾਂ ਨੂੰ ਬਾਰ-ਬਾਰ ਮੰਨਤਾ ਕੀਤਾ ਜਾਂ ਜਾ ਕੇ ਉਹਨਾਂ ਨੂੰ ਮਿਲੇ ਪੰਚਾਇਤੀ ਤੌਰ ਤੇ ਵੀ ਕਲੱਬ ਵੀ ਵੀ ਜਨਾਬੇ ਸੜਕ ਦਾ ਐਡਾ ਮੜਾ ਹਾਲ ਐ ਤੁਸੀਂ ਇੱਥੇ 10 ਕਿੱਲਾਂ ਦੇ ਵਿੱਚੋਂ ਸਾਰਾ ਮਟੀਰੀਅਲ ਇੱਥੋਂ ਦੀ ਲੰਘਾ ਸੜਕ ਟੁੱਟ ਗਈ ਬਰਹਾਲ ਹੋ ਗਿਆ ਵੀ ਸਾਡੀ ਸੜਕ ਠੀਕ ਕਰਾ ਦਿਓ ਉਹਨਾਂ ਠੀਕ ਕਰ ਨਹੀਂ ਕਰਾਈ ਅਸੀਂ ਮਾਨਯੋਗ ਐਸ ਐਚਓ ਸਾਹਿਬਾਨ ਥਾਣਾ ਸਦਰ ਉਹਨਾਂ ਨੂੰ ਵੀ ਬਾਰ ਬਾਰ ਮਿਲੇ ਜਿਹੜਾ ਐਸ ਐਚਓ ਆਉਂਦਾ ਉਹਨੂੰ ਮਿਲਦੇ ਤਿੰਨ ਐਸ ਐਚਓ ਸਾਹਿਬਾਨ ਕੋਲ ਇਹਨਾਂ ਨੇ ਵਾਅਦਾ ਕੀਤਾ ਵੀ ਸੜਕ ਠੀਕ ਕਰਾ ਦੇਗੇ ਪਰੰਤੂ ਇਹਨਾਂ ਨੇ ਸੜਕ ਠੀਕ ਨਹੀਂ ਕਰਾਈ ਹੁਣ ਅਸੀਂ ਅੱਜ ਤੋਂ ਲਗਭਗ 20 ਦਿਨ ਪਹਿਲਾਂ ਮਾਨਯੋਗ ਡਿਪਟੀ ਕਮਿਸ਼ਨਰ ਬਠਿੰਡਾ ਸਾਹਿਬ ਨੂੰ ਵੀ ਬੇਨਤੀ ਕੀਤੀ ਸੀ ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਤੇ ਅਸੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਵੀ ਇਸ ਰਜਿਸਟਰੀ ਲੈਟਰ ਭੇਜ ਚੁੱਕੇ ਆਂ ਵੀ ਸਾਡੀ ਸੁਣਵਾਈ ਹੋਵੇ ਤੇ ਮਾਨਯੋਗ ਐਸ்சி ਕਮਿਸ਼ਨਰ ਜੋ ਅਨੁਸੂਚਿਤ ਜਾਤੀਆਂ ਭਲਾਈ ਬਣਿਆ ਹੋਇਆ ਉਹਦੇ ਕੋਲ ਵੀ ਅਸੀਂ ਆਦਾ ਦੁੱਖ ਰੋਇਆ ਕਿੰਨੀ ਕਿ ਸਮੱਸਿਆ ਆ ਰਹੀ ਹੈ ਸਮੱਸਿਆ ਪੂਰੀ ਮੇજર ਸਮੱਸਿਆ ਹੀ ਸਾਰੇ ਪਿੰਡ ਦਾ ਰਸਤਾ ਇਹ ਹੀ ਹੈ ਇਸ ਤੋਂ ਤਿੰਨ ਪੰਚਾਇਤਾਂ ਬਣੀਆਂ ਹੋਣਾਂ ਤੇ ਜਿਹੜੀ ਲਗਭਗ 12000 ਇੱਥੋਂ ਦੀ ਪਾਪੂਲੇਸ਼ਨ ਹੈ ਤੇ ਸਾਰਿਆਂ ਦਾ ਇੱਕੋ ਰਸਤਾ ਇਹ ਹੈ ਸ਼ਹਿਰ ਜਾਂਦੀਆਂ हां ਇਥੇ ਹੀ ਬਹੁਤ ਰਜਨਾ ਹੁਣ ਤੁਰ ਕੇ ਕੋਈ ਲੰਘ ਨਹੀਂ ਸਕਦਾ ਜੀ ਤੇ ਜਦੋਂ ਮੀਂਹ ਪੈ ਜਾਂਦਾ ਤਾਂ ਛੱਪੜ ਦਾ ਰੂਪ ਧਾਰਨ ਕਰ ਜਾਂਦਾ ਤੇ ਬਹੁਤ ਸਾਰੇ ਲੋਕਾਂ ਨੂੰ ਬਿਮਾਰੀਆਂ ਵੀ ਫੈਰੀਆਂ ਕੋਈ ਤੇ ਮੱਛਰ ਭਲਦੇ ਹੀ ਮੰਗ ਹੀ ਕਰਦੇ ਵੀ ਇੱਕ ਤਾਂ ਜਿਹੜੀ ਸਾਡੀ ਸੜਕ ਦੀ ਰਿਪੇਅਰ ਕੀਤੀ ਜਾਵੇ ਉਹਨੂੰ ਨਵੇਂ ਰੂਪ ਦੇ ਵਿੱਚ ਬਣਾਇਆ ਜਾਵੇ ਜਲਦੀ ਤੋਂ ਜਲਦੀ ਤੇ ਦੂਜਾ ਜਿਹੜੇ ਕਲੋਨੀ ਮਾਲਕਾਂ ਨੇ ਸੜਕ ਤੋੜੀ ਐ ਇਹਨਾਂ ਨੂੰ ਜੁਰਮਾਨਾ ਪਾ ਕੇ ਬੰਦੀ ਕਾਰਵਾਈ ਕੀਤੀ ਜਾਵੇ ਜਦੋਂ ਇਹਨਾਂ ਨੂੰ ਕਲੋਨੀ ਨੂੰ ਰਸਤਾ ਲੱਗਦਾ ਹੀ ਨਹੀਂ ਤੇ ਜਿੱਧਰ ਦੀ ਕਲੋਨੀ ਦਾ ਰਸਤਾ ਉਧਰ ਦੀ ਐ ਲੰਘਣਾ ਇਹ ਸਾਡੀ ਐਸਸੀ ਭਾਈਚਾਰੇ ਨੂੰ ਜਿਹੜੀ ਜ਼ਮੀਨ ਹੈ ਸੈਂਟਰ ਸਰਕਾਰ ਵੱਲੋਂ ਰਾੜ ਕੀਤੀ ਗਈ ਹੈ ਅੱਜ ਇਹਨਾਂ ਨੇ ਰਾਹ ਖਤ ਰੋਕੀ ਹੈ ਕੱਲ ਨੂੰ ਕੋਈ ਹੋਰ ਤੇ ਢਾਣਾ ਲਾ ਕੇ 10 20 ਕਿੱਲਾਂ ਤੇ ਕਬਜ਼ਾ ਕਰਕੇ ਕਲੋਨੀ ਬਣਾਊਗਾ ਇਹਦੇ ਤੇ ਹੁਣੇ ਹੀ ਬੰਦੀ ਕਾਰਵਾਈ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ